ਹਾਂਜੀ, ਕੀ ਹਾਲ ਚਾਲ ਹੈ ਵੀਰਿਓ? ਅੱਜ ਆਪਾਂ ਦੋ ਜਾਨਵਰਾਂ ਨੂੰ ਲੱਗੇ ਆ ਦਵਾਈ ਲਾਉਣ ਜੂਨ ਵਾਲੀ। ਤੇ ਕਰੋ ਆਪਣੇ ਦੋਨੇ ਜਾਨਵਰਾਂ ਦਾ ਸ਼ੌਂਕ। ਇੱਕ ਦੀ ਕਾਲੀ ਕਾਂਤ, ਇੱਕ ਦੀ ਟੌਰੀ। ਅੱਜ ਇਹਨਾਂ ਨੂੰ ਦਵਾਈ ਲਾਉਣ ਲੱਗੇ ਆ।
ਆਹ piperazine ਦਵਾਈ ਆ ਬਈ ਜਿਹੜੀ ਓਰੀਜਨਲ ਆ। ਇੱਕ ਹੋਰ ਆਉਂਦੀ ਆ ਕਾਲੇ ਜਿਹੇ ਢੱਕਣ ਵਾਲੀ, ਉਹਦਾ ਇੰਨਾ ਰਿਜ਼ਲਟ ਨਹੀਂ ਹੈਗਾ ਬਈ ਜਿੰਨਾ ਆਹ ਦਵਾਈ ਦਾ। ਇਹਦੀ ਫੋਟੋ ਵੀ ਪਾ ਦਾਂਗੇ ਆਪਾਂ ਨਾਲ। ਆਹ ਦਵਾਈ ਆ ਬਈ ਜਿਹੜੀ ਓਰੀਜਨਲ ਰਿਜ਼ਲਟ ਦਿੰਦੇ, ਜਿਹੜੀ ਕਬੂਤਰਾਂ ਵਾਸਤੇ ਬਣੀ ਹੋਈ ਆ। ਡਾਕਟਰ ਵੀ ਲਾ ਦਿੰਦੇ ਆ ਲੋਕ, ਉਹ ਕੁੱਤੇ ਵਾਲੀ ਦਵਾਈ ਆ, ਸਭ ਨੂੰ ਪਤਾ ਬਈ ਆਪਾਂ ਨੂੰ, ਪਰ ਆਹ ਸਪੈਸ਼ਲ ਕਬੂਤਰ ਵਾਲੀ ਦਵਾਈ ਆ piperazine, ਇਹੀ ਲਾਉਣੀ ਚਾਹੀਦੀ ਆ ਬਾਈ। ਆਪਣੇ ਲਈ ਫੁੱਲ ਰਿਜ਼ਲਟ ਆ ਆਹ ਦਵਾਈ ਦਾ।
20 ml ਦੇ ਹਿਸਾਬ ਨਾਲ ਬਾਈ ਦਵਾਈ ਘੋਲ ਲੈਣੀ ਆਪਾਂ ਨੇ, ਤੇ ਅੱਧਾ ml ਇੱਕ ਕਬੂਤਰ ਦੀ ਦਵਾਈ ਪਾ ਲੈਣੀ ਆ piperazine। ਜਿਹਦੇ ਵਿੱਚ ਹਾਈਟੈਕ ਦੇ ਇੱਕ ਦੋ ਤੁਪਕੇ ਪਾ ਲਾਂਗੇ ਆਪਾਂ ਬਾਈ।
ਉਹ ਦਿਨ ਹੈ ਠੰਡੇ ਜਿਹੇ ਦਿਨ ਨੇ।
ਹਾਈਟੈਕ ਪਾ ਕੇ ਬਾਈ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਜੇ ਆਪਣੇ ਦੋਨੇ ਜਾਨਵਰਾਂ ਨੂੰ ਲਾ ਦਾਂਗੇ। ਲੱਗੇ ਆਪਾਂ ਦਵਾਈ ਲਾਉਣ। 20 ml ਇੱਕ ਕਬੂਤਰ ਨੂੰ ਲਾਉਣੀ ਆ ਬਾਈ, ਅੱਧਾ ml ਦਵਾਈ ਪਾ ਕੇ piperazine।
ਜਾਂ ਜਾਨਵਰ ਆਪਣਾ ਕਾਲੀ ਕਾਂਤ ਵਾਲਾ, ਕਰੋ ਸ਼ੌਂਕ ਇਹਦਾ। ਫਿਰ ਲਾਉਣੇ ਆਪਾਂ ਦਵਾਈ। ਵੀਪੇ Dhamot ਵਾਲੇ ਕਬੂਤਰਾਂ ਚੋਂ ਆ ਬਈ ਇਹ। ਲੈ ਵੀ ਇੱਧਰ ਹੀ ਤੇ ਲਾ ਦਵਾਈ। ਚੱਕ ਲਾਤੀ ਆਪਣੇ ਜਾਨਵਰ ਨੂੰ ਦਵਾਈ ਇਹਨੂੰ ਵੀ। ਇਹਨੂੰ ਕੱਢਾਂਗੇ 4-5 ਦਿਨਾਂ ਤੱਕ ਬਾਈ ਇਹਨੂੰ।
ਆਹ ਛੱਡ ਤੇ ਬਾਈ ਦਵਾਈ ਲਾ ਕੇ ਆਪਾਂ ਨੇ ਦੋਵੇਂ ਜਾਨਵਰ ਆਪਣੇ। ਬਾਈ ਬਸ ਅੱਧਾ ਘੰਟਾ ਲਵੇ ਬਹਿ ਜਾ ਕਰੋ ਦਵਾਈ ਲਾ ਕੇ, ਕਿਉਂਕਿ ਹਾਈਟੈਕ ਪਾ ਦਿੰਦੇ ਆਪਾਂ ਨਾਲ, ਕਬੂਤਰ ਗਲੱਸ ਦਿੰਦਾ ਦਵਾਈ। ਅੱਧਾ ਘੰਟਾ ਨਿਗਾਹ ਜੀ ਰੱਖ ਲਿਆ ਕਰੋ ਮੇਰਾ ਭਾਈ ਦਵਾਈ ਲਾ ਕੇ। 2 ਘੰਟਿਆਂ ਬਾਅਦ ਇਹਨਾਂ ਨੂੰ ਫੋਕਾ ਪਾਣੀ ਜ਼ਰੂਰ ਦੇ ਦਿਓ, 10-10 ml, ਜਦੋਂ ਖਾਲੀ ਜਿਹੇ ਹੋਣ ਲੱਗਦੇ ਆ ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ ਫਿਰ। ਦਿਖਾਵਾਂਗਾ ਰਿਜ਼ਲਟ ਤੁਹਾਨੂੰ ਬਾਈ ਬਾਅਦ ਚੋਂ ਜੂਨਾਂ ਦਾ। piperazine ਦਵਾਈ ਵਧੀਆ ਬਾਈ।